ਹੈਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਜੀ ਬਹੁਤ-ਬਹੁਤ ਸਵਾਗਤ ਹੈ ਮੇਰੇ ਚੈਨਲ ਤੇ। ਤੇ ਅੱਜ ਆਪਾਂ ਬਣਾਈ ਹੈ ਜੀ ਗੁੜ ਅਤੇ ਇਮਲੀ ਦੀ ਇੱਕ ਖੱਟੀ ਮਿੱਠੀ ਚਟਨੀ, ਜੋ ਕਿ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਜੀ। ਠੀਕ ਹੈ ਜੀ, ਤੇ ਘਰ ਵਿੱਚ ਹੀ ਬਣਾ ਸਕਦੇ ਆਪਾਂ ਸਾਫ਼ ਸੁਥਰੇ ਤਰੀਕੇ ਦੇ ਨਾਲ, ਬਾਜ਼ਾਰੋਂ ਲਿਆਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਠੀਕ ਹੈ ਜੀ, ਬਹੁਤ ਹੀ ਸੌਖੇ ਤਰੀਕੇ ਦੇ ਨਾਲ ਆਪਾਂ ਬਣਾਵਾਂਗੇ ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜੀ ਬਿਨਾਂ ਸਕਿਪ ਕੀਤੇ ਹੋਏ। ਤੇ ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ, ਤਾਂ ਜੋ ਤੁਹਾਨੂੰ ਮੇਰੀ ਜਿਹੜੀ ਆਉਣ ਵਾਲੀ ਵੀਡੀਓਜ਼ ਨੇ ਉਹਨਾਂ ਨੋਟੀਫਿਕੇਸ਼ਨ ਮਿਲ ਸਕਣ। ਤੇ ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਬਣਾਉਣਾ। ਤੇ ਇਹਦੇ ਲਈ ਜੀ ਆਪਾਂ ਲੈ ਲਿਆ ਇਮਲੀ ਤੇ ਗੁੜ। ਇਮਲੀ ਤੇ ਗੁੜ ਜਿਹੜਾ ਆਪਾਂ ਬਰਾਬਰ ਬਰਾਬਰ ਲੈ ਲੈਣਾ ਵਾ। ਠੀਕ ਹੈ ਜੀ, ਜੇਕਰ ਆਪਾਂ 100 ਗ੍ਰਾਮ ਇਮਲੀ ਲਈਏ ਤਾਂ 100 ਗ੍ਰਾਮ ਹੀ ਆਪਾਂ ਗੁੜ ਲੈ ਲਾਂਗੇ। ਠੀਕ ਹੈ ਜੀ, ਤੇ ਹੁਣ ਆਪਾਂ ਇਸ ਨੂੰ ਜਿਹੜੀ ਇਮਲੀ ਆ ਉਸ ਨੂੰ ਭੇ ਕੇ ਰੱਖ ਦਾਂਗੇ। ਮੈਂ ਇਸ ਇਮਲੀ ਨੂੰ ਭੇ ਕੇ ਰੱਖ ਦਿੱਤਾ ਸੀਗਾ ਪਹਿਲਾਂ ਹੀ। ਠੀਕ ਹੈ ਜੀ, ਤੇ ਇਸ ਤਰ੍ਹਾਂ ਸੌਫਟ ਹੋ ਗਈ ਹੈ। ਠੀਕ ਹੈ ਜੀ, ਤੇ ਇਸ ਨੂੰ ਆਪਾਂ ਛਾਣ ਲਵਾਂਗੇ। ਠੀਕ ਹੈ ਜੀ, ਇਹਦਾ ਪਲਪ ਹੀ ਲੈਣਾ ਆਪਾਂ ਬਸ ਇਕੱਲਾ। ਮੈਂ ਸਟ੍ਰੇਨਰ ਦੇ ਨਾਲ ਛਾਣ ਲਾਂਗੀ ਇਮਲੀ ਨੂੰ। ਠੀਕ ਹੈ ਜੀ, ਤੇ ਇਹ ਜੀ ਆਪਾਂ ਜਿਹੜਾ ਪਲਪ ਹੈ ਕੱਢ ਲਿਆ, ਦੇਖ ਸਕਦੇ ਹੋ ਤੁਸੀਂ। ਤੇ ਇਸੇ ਪੈਨ ਦੇ ਵਿੱਚ ਹੀ ਮੈਂ ਕੱਢ ਲਿਆ ਕਿਉਂਕਿ ਇਹਦੇ ਵਿੱਚ ਹੀ ਆਪਾਂ ਬਣਾਵਾਂਗੇ। ਤੇ ਹੁਣ ਜੀ ਆਪਾਂ ਗੈਸ ਨੂੰ ਕਰ ਲੈਂਦੇ ਹਾਂ ਜੀ ਔਨ, ਤੇ ਆਪਾਂ ਜਿਹੜੀ ਆਪਾਂ ਇਮਲੀ ਵਾਲਾ ਪੈਨ ਜਿਹੜਾ ਵਾ, ਇਮਲੀ ਦੇ ਪਲਪ ਵਾਲਾ, ਇਸ ਨੂੰ ਉੱਪਰ ਰੱਖ ਦਾਂਗੇ। ਠੀਕ ਹੈ ਜੀ, ਤੇ ਇਸ ਨੂੰ ਆਪਾਂ ਹੁਣ ਪਕਾਵਾਂਗੇ ਇਮਲੀ ਦੇ ਪਲਪ ਨੂੰ। ਠੀਕ ਹੈ ਜੀ, ਤੇ ਜਿਹੜਾ ਆਪਾਂ ਗੁੜ ਲਿਆ ਸੀਗਾ ਤੇ ਉਹਦੇ ਵਿੱਚ ਵੀ ਮੈਂ ਪਾਣੀ ਪਾ ਦਾਂਗੀ ਥੋੜ੍ਹੀ ਦੇਰ ਲਈ, ਤਾਂ ਜੋ ਸੌਫਟ ਹੋ ਜਾਊਗਾ। ਠੀਕ ਹੈ ਜੀ, ਉਸ ਨੂੰ ਆਪਾਂ ਘੋਲ ਬਣਾ ਲਾਂਗੇ ਗੁੜ ਦਾ ਤੇ ਬਾਅਦ ਵਿੱਚ ਉਸ ਨੂੰ ਆਪਾਂ ਯੂਜ਼ ਕਰਾਂਗੇ। ਤੇ ਇਹ ਜੀ ਗੁੜ ਦੇਖੋ ਮੈਂ ਲੈ ਲਿਆ ਤੇ ਇਹਦੇ ਵਿੱਚ ਮੈਂ ਪਾਣੀ ਪਾ ਦਿੱਤਾ ਵਾ, ਦੇਖ ਸਕਦੇ ਤੁਸੀਂ। ਆਪਾਂ ਓਨਾ ਕੁ ਪਾਣੀ ਪਾ ਦੇਣਾ ਵਾ ਜਿਹਦੇ ਵਿੱਚ ਆਪਣਾ ਜਿਹੜਾ ਗੁੜ ਵਾ ਭਿੱਜ ਸਕੇ। ਤੇ ਇਹ ਜੀ ਆਪਾਂ ਪਾਣੀ ਪਾ ਦਿੱਤਾ ਵਾ ਗੁੜ ਦੇ ਵਿੱਚ, ਤੇ ਹੁਣ ਆਪਾਂ ਇਸ ਨੂੰ ਇੱਕ ਸਾਈਡ 'ਤੇ ਰੱਖ ਦਿੰਦੇ ਹਾਂ ਤਾਂ ਜੋ ਸੌਫਟ ਹੋ ਜਾਵੇ। ਠੀਕ ਹੈ ਜੀ, ਤੇ ਹੁਣ ਜੀ ਆਪਾਂ ਇੱਧਰ ਜਿਹੜਾ ਆਪਾਂ ਇਮਲੀ ਦਾ ਪਲਪ ਹੈ ਇਸ ਦੇ ਵਿੱਚ ਕੜਛੀ ਮਾਰਦੇ ਰਵਾਂਗੇ। ਠੀਕ ਹੈ ਜੀ, ਤੇ ਥੋੜ੍ਹੀ ਦੇਰ ਲਈ ਆਪਾਂ ਇਸ ਨੂੰ ਪਕਾਵਾਂਗੇ। ਠੀਕ ਹੈ ਜੀ, ਤੇ ਇਹ ਜੀ ਆਪਾਂ ਦੇਖ ਸਕਦੇ ਹਾਂ ਪਹਿਲਾਂ ਨਾਲੋਂ ਥੋੜ੍ਹਾ ਜਿਹਾ ਹੋ ਗਿਆ ਵਾ ਸੰਘਣਾ ਇਹ। ਤੇ ਹੁਣ ਆਪਾਂ ਇਹਦੇ ਵਿੱਚ ਇਹ ਗੁੜ ਜਿਹੜਾ ਵਾ ਆਪਾਂ ਭੇਂ ਕੇ ਰੱਖਿਆ ਸੀਗਾ, ਠੀਕ ਹੈ ਜੀ, ਉਸਦਾ ਘੋਲ ਬਣਾ ਲਿਆ ਤੇ ਹੁਣ ਆਪਾਂ ਇਸ ਨੂੰ ਐਡ ਕਰਾਂਗੇ। ਤੇ ਹੁਣ ਜੀ ਆਪਾਂ ਛਾਨਣੀ ਦੇ ਨਾਲ ਇਸ ਤਰ੍ਹਾਂ ਛਾਣ ਕੇ ਵਿੱਚ ਪਾ ਦਾਂਗੇ ਤਾਂ ਜੋ ਜਿਹੜਾ ਪਾਣੀ ਜਿਹੜਾ ਪੁਣਿਆ ਜਾ ਸਕੇ। ਜੇਕਰ ਗੁੜ ਦੇ ਵਿੱਚ ਕੋਈ ਡੱਕਾ ਜਾਂ ਤੀਲਾ ਵਗੈਰਾ ਹੋਵੇ ਨਾ ਤਾਂ ਉਹ ਨਿਕਲ ਜੂਗਾ ਈਜ਼ੀਲੀ। ਆਪਾਂ ਛਾਣ ਕੇ ਇਸ ਤਰ੍ਹਾਂ ਯੂਜ਼ ਕਰ ਲਾਂਗੇ। ਤੇ ਜਿਹੜਾ ਇਹ ਗੁੜ ਵਾ ਇਸ ਨੂੰ ਵੀ ਇਸ ਤਰ੍ਹਾਂ ਆਪਾਂ ਥੋੜ੍ਹਾ ਜਿਹਾ ਚਮਚ ਦੇ ਨਾਲ ਇਸ ਤਰ੍ਹਾਂ ਦਬਾ ਦਬਾ ਕੇ ਚੰਗੀ ਤਰ੍ਹਾਂ ਵਿੱਚ ਇਸ ਤਰ੍ਹਾਂ ਇਸ ਨੂੰ ਆਪਾਂ ਇਸ ਤਰ੍ਹਾਂ ਬਿਲਕੁਲ ਬਰੀਕ ਕਰ ਲਾਂਗੇ, ਪੇਸਟ ਜਿਹਾ ਬਣਾ ਲਾਂਗੇ। ਤੇ ਆਪਾਂ ਨੀਚੇ ਕੜਛੀ ਵੀ ਮਾਰੀ ਜਾਵਾਂਗੇ। ਠੀਕ ਹੈ ਜੀ, ਪੈਨ ਦੇ ਵਿੱਚ ਦੇਖ ਸਕਦੇ ਤੁਸੀਂ ਆਪਾਂ ਬਰੀਕ ਕਰ ਲਿਆ ਬਿਲਕੁਲ। ਤੇ ਹੁਣ ਆਪਾਂ ਥੋੜ੍ਹਾ ਜਿਹਾ ਵਿੱਚ ਪਾਣੀ ਐਡ ਕਰ ਦਾਂਗੇ ਇਹਦੇ ਵਿੱਚ, ਛਾਨਣੀ ਦੇ ਵਿੱਚ, ਤਾਂ ਜੋ ਜਿਹੜਾ ਛਾਣ ਹੋ ਸਕੇ ਆਪਣਾ ਜਿਹੜਾ ਗੁੜ ਵਾ। ਠੀਕ ਹੈ ਜੀ, ਇਹ ਥੋੜ੍ਹਾ ਜਿਹਾ ਰਹਿ ਗਿਆ, ਆਪਾਂ ਇਸ ਨੂੰ ਵੀ ਇਸੇ ਤਰ੍ਹਾਂ ਹੀ ਕਰ ਦਾਂਗੇ।
ਤੇ ਲਓ ਜੀ, ਆਪਣਾ ਜਿਹੜਾ ਗੁੜ ਵਾ ਸਾਰਾ ਛਾਣਿਆ ਗਿਆ ਚੰਗੀ ਤਰ੍ਹਾਂ, ਠੀਕ ਹੈ ਜੀ। ਤੇ ਹੁਣ ਆਪਾਂ ਇਸ ਨੂੰ ਹਿਲਾ ਦਾਂਗੇ, ਚੰਗੀ ਤਰ੍ਹਾਂ ਮਿਕਸ ਕਰ ਦਾਂਗੇ, ਠੀਕ ਹੈ ਜੀ। ਤੇ ਹੁਣ ਆਪਾਂ ਇਸ ਨੂੰ ਪਕਾਉਣਾ ਵਾ ਸੰਘਣਾ ਹੋਣ ਤੱਕ। ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਕੁਝ ਮਸਾਲੇ ਐਡ ਕਰਾਂਗੇ। ਇਸ ਨੂੰ ਪਕਾਉਣ ਤੋਂ ਬਾਅਦ ਬਹੁਤ ਹੀ ਜ਼ਿਆਦਾ ਵਧੀਆ ਖੱਟੀ ਮਿੱਠੀ ਤੇ ਚਟਪਟੀ ਜਿਹੜੀ ਇਮਲੀ ਹੈ ਬਣ ਕੇ ਤਿਆਰ ਹੁੰਦੀ ਹੈ ਇਹ। ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ, ਠੀਕ ਹੈ ਜੀ। ਇਹ ਦੇਖ ਸਕਦੇ ਹੋ ਤੁਸੀਂ, ਹੁਣ ਸੰਘਣੀ ਹੋ ਗਈ ਹੈ ਆਪਣੀ ਜਿਹੜੀ ਇਮਲੀ ਦੀ ਤੇ ਗੁੜ ਦੀ ਜਿਹੜੀ ਚਟਨੀ ਹੈ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਕੁਝ ਮਸਾਲੇ, ਠੀਕ ਹੈ ਜੀ। ਇਹ ਜੀ ਮੈਂ ਇੱਥੇ ਸੇਂਧਾ ਨਮਕ ਯੂਜ਼ ਕੀਤਾ ਅੱਧਾ ਚਮਚ, ਠੀਕ ਹੈ ਜੀ। ਤੁਸੀਂ ਵਾਈਟ ਨਮਕ ਵੀ ਜਿਹੜਾ ਯੂਜ਼ ਕਰ ਸਕਦੇ ਹੋ, ਚਿੱਟੇ ਵਾਲਾ। ਤੇ ਹੁਣ ਜੀ ਮੈਂ ਇੱਥੇ ਐਡ ਕਰਾਂਗੀ ਬਲੈਕ ਨਮਕ, ਅੱਧਾ ਕੁ ਚਮਚ ਦੇ ਕਰੀਬ ਹੀ ਮੈਂ ਕਾਲਾ ਨਮਕ ਲਿਆ ਵਾ, ਅੱਧਾ ਚਮਚ ਥੋੜ੍ਹਾ ਜਿਹਾ ਘੱਟ ਹੋਏਗਾ ਬਸ। ਕਾਲੇ ਨਮਕ ਦਾ ਜਿਹੜਾ ਫਲੇਵਰ ਆ ਬਹੁਤ ਵਧੀਆ ਆਉਂਦਾ ਵਿੱਚ, ਠੀਕ ਹੈ ਜੀ। ਤੇ ਹੁਣ ਆਪਾਂ ਇੱਥੇ ਤਿੱਖੀ ਵਾਲੀ ਜਿਹੜੀ ਲਾਲ ਮਿਰਚ ਹੁੰਦੀ ਆ ਉਹ ਲਈ ਆ, ਅੱਧੇ ਚਮਚ ਤੋਂ ਥੋੜ੍ਹੀ ਜਿਹੀ ਘੱਟ ਹੈ। ਤੇ ਇਹ ਜੀ ਦੇਗੀ ਲਾਲ ਮਿਰਚ, ਇਹ ਕੌੜੀ ਨਹੀਂ ਹੁੰਦੀ ਪਰ ਕਲਰ ਦੇਣ ਦੇ ਲਈ ਬਹੁਤ ਵਧੀਆ ਵਾ, ਆਪਾਂ ਇਸ ਨੂੰ ਐਡ ਕਰਾਂਗੇ, ਠੀਕ ਹੈ ਜੀ। ਤੇ ਹੁਣ ਆਪਾਂ ਮਿਕਸ ਕਰ ਦਾਂਗੇ ਇਹਨਾਂ ਸਾਰਿਆਂ ਨੂੰ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦੇਣਾ ਵਾ। ਤੇ ਲਓ ਜੀ, ਦੇਖ ਸਕਦੇ ਆਪਾਂ ਮਿਕਸ ਕਰ ਦਿੱਤਾ ਤੇ ਇੱਕ ਉਬਾਲ ਆ ਗਿਆ ਵਾ। ਫਿਰ ਇਸ ਤਰ੍ਹਾਂ ਆਪਾਂ ਉਬਾਲਾ ਦਵਾ ਲੈਣਾ ਫਿਰ ਇੱਕ ਵਾਰੀ, ਠੀਕ ਹੈ ਜੀ। ਤੇ ਇੱਥੇ ਮੈਂ ਹੁਣ ਇੱਕ ਬੀਜ ਲਏ ਨੇ ਖਰਬੂਜੇ ਦੇ, ਤਰਬੂਜ਼ ਦੇ ਬੀਜ ਨੇ ਸੌਰੀ, ਇਹਨਾਂ ਨੂੰ ਐਡ ਕਰ ਦਾਂਗੀ। ਤੁਸੀਂ ਵੀ ਪਾ ਸਕਦੇ ਹੋ, ਚਾਹੇ ਖਰਬੂਜੇ ਦੇ ਪਾ ਲਓ ਚਾਹੇ ਤਰਬੂਜ਼ ਦੇ ਪਾ ਲਓ, ਇਹ ਜੀ ਤੁਹਾਡੀ ਚੋਇਸ ਹੈ। ਤੇ ਹੁਣ ਆਪਾਂ ਗੈਸ ਨੂੰ ਬੰਦ ਕਰ ਦਾਂਗੇ ਬੰਦ। ਤੇ ਲਓ ਜੀ, ਆਪਣੀ ਜਿਹੜੀ ਗੁੜ ਅਤੇ ਇਮਲੀ ਦੀ ਜਿਹੜੀ ਖੱਟੀ ਮਿੱਠੀ ਚਟਨੀ ਹੈਗੀ ਉਹ ਬਣ ਕੇ ਤਿਆਰ ਹੋ ਗਈ ਹੈ। ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਕਲਰ ਆਇਆ ਵਾ ਇਹਦਾ ਤੇ ਕੰਸਿਸਟੈਂਸੀ ਵੀ ਦੇਖ ਸਕਦੇ ਹੋ। ਆਪਾਂ ਨੂੰ ਇੰਨੀ ਕੁ ਜਿਹੜੀ ਪਤਲੀ ਜਿਹੜੀ ਚਟਨੀ ਉਹ ਚਾਹੀਦੀ ਸੀਗੀ, ਠੀਕ ਹੈ ਜੀ, ਕਿਉਂਕਿ ਇਸਨੇ ਠੰਡੀ ਹੋਣ ਤੋਂ ਬਾਅਦ ਸੰਘਣੀ ਹੋ ਜਾਣਾ ਥੋੜ੍ਹੀ ਜਿਹੀ ਹੋਰ। ਤੇ ਕਲਰ ਵੀ ਬਹੁਤ ਸੋਹਣਾ ਆਇਆ ਵਾ ਇਹਦਾ, ਠੀਕ ਹੈ ਜੀ। ਤੇ ਤੁਸੀਂ ਠੰਡੀ ਹੋਣ ਤੋਂ ਬਾਅਦ ਇਸ ਨੂੰ ਕਿਸੇ ਵੀ ਕੰਟੇਨਰ ਦੇ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ, ਠੀਕ ਹੈ ਜੀ। ਤੇ ਕਾਫੀ ਲੰਬੇ ਸਮੇਂ ਤੱਕ ਚੱਲਣ ਵਾਲੀ ਇਹ ਚਟਨੀ ਹੈ ਜੀ, ਖਰਾਬ ਨਹੀਂ ਹੁੰਦੀ ਹੈਗੀ ਛੇਤੀ ਛੇਤੀ, ਠੀਕ ਹੈ ਜੀ। ਤੁਸੀਂ ਵੀ ਬਣਾਓ ਇਹ ਚਟਨੀ ਤੇ ਇੰਜੋਏ ਕਰੋ ਪਕੌੜਿਆਂ ਦੇ ਨਾਲ, ਠੀਕ ਹੈ ਜੀ। ਤੇ ਜੇਕਰ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਚੈਨਲ ਨੂੰ ਵੀ ਪਲੀਜ਼ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ ਤਾਂ ਜੋ ਤੁਹਾਨੂੰ ਜਿਹੜੀਆਂ ਮੇਰੀਆਂ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦੇ ਨੋਟੀਫਿਕੇਸ਼ਨ ਜਿਹੜੇ ਨੇ ਮਿਲ ਜਾਇਆ ਕਰਨ। ਤੇ ਵੀਡੀਓ ਦੇਖਣ ਦੇ ਲਈ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ, ਬਾਏ।